ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh Mehron ਦਾ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਮੈਂ ਤੁਹਾਡੇ ਸਾਹਮਣੇ ਕਿ ਤੁਸੀਂ ਹੈਰਾਨ ਹੋ ਜਾਓਗੇ। ਇੱਕ ਜਿਹੜਾ ਬਾਬਾ ਲੱਖਾ ਨਾਨਕਸਰ ਵਾਲੇ ਨੂੰ ਵਿਵਾਦ ਖੜਾ ਹੋਇਆ ਸੀ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਤੀਜੇ ਸਾਹਮਣੇ ਆਏ ਸੀ। ਤੁਸੀਂ ਹਰ ਹਰ ਪਲ ਦੇਖਦੇ ਰਹੇ ਹੋ, ਤਾਂ ਮੈਂ ਵੀ ਉਹ ਵੀਡੀਓ ਹਰ ਪਲ ਪਾਉਂਦਾ ਰਿਹਾ। ਤਾਂ ਜਿਹੜੀ ਉਹ ਬੀਬੀ ਸੀ, ਉਹਦਾ ਹੁਣ ਜਿਹੜਾ ਕਿ ਇੱਕ ਪਾਸਾ ਪਲਟ ਗਿਆ ਤੇ Amritpal Singh Mehron ਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ, ਇਹ ਤੁਸੀਂ ਪਹਿਲੀ ਵਾਰ ਦੇਖੋਗੇ, ਕਿਉਂਕਿ ਇਹ ਦਰਅਸਲ ਮਾਮਲਾ ਪਲਟ ਚੁੱਕਿਆ। ਕਿਉਂ? ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ ਵੀ Amritpal Singh Mehron ਹਰ ਵਾਰ ਇਹ ਕਹਿੰਦਾ ਰਿਹਾ, ਹਰ ਵਾਰ ਕਹਿੰਦਾ ਰਿਹਾ, ਜਿੰਨੇ ਵੀ ਕੇਸਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਪਹਿਲਾਂ ਉਹ ਇੱਕ ਗੱਲ ਜ਼ਰੂਰ ਕਹਿੰਦਾ ਹੁੰਦਾ, ਜਿਹੜੀ ਵੀ ਮਾਈ ਦੀ ਜਾਂ ਕਿਸੇ ਭੈਣ ਦੀ ਜਾਂ ਕਿਸੇ ਮਾਂ ਦੀ ਗੱਲ ਹੁੰਦੀ ਆ, ਤਾਂ ਉਹ ਇੱਕ ਗੱਲ ਜ਼ਰੂਰ ਕਹਿੰਦਾ, ਤੁਸੀਂ ਸੁਣਿਆ ਵੀ ਹੋਣਾ ਕਿ ਮੈਂ ਇਹ ਕੇਸ ਤਾਂ ਆਪਦੇ ਹੱਥ ਦੇ ਵਿੱਚ ਲਊਂਗਾ ਜੇਕਰ ਤੂੰ ਭਾਈ, ਜੇ ਅਗਰ ਤੂੰ ਨਾ ਮੁੱਕਰੇਂਗੀ, ਆਪਣੇ ਬਿਆਨ ਆਪਣੇ ਸਾਬਤ ਰੱਖੇਂਗੀ ਤੇ ਸਾਹਮਣੇ ਇਹਨਾਂ ਨੂੰ ਧਰਨਾ ਪੈਣਾ, ਕਿਉਂਕਿ ਵਿਦ ਪ੍ਰੂਫ ਤੋਂ ਬਿਨਾਂ ਉਹਨਾਂ ਨੇ ਕਦੇ ਕੰਮ ਨਹੀਂ ਕੀਤਾ, ਇਹ ਤੁਸੀਂ ਵੀ ਜਾਣਦੇ ਹੋ। ਤਾਂ ਜਿਹੜਾ ਇਹ ਕੇਸ ਸੀ, ਇਹ ਦਰਅਸਲ ਉਲਝ ਚੁੱਕਿਆ। ਜਿਹੜੀ ਮਾਈ ਸੀ ਉਹ ਵੀ ਮੁੱਕਰ ਚੁੱਕੀ ਹੈ, ਉਹ ਬਿਆਨਾਂ ਤੋਂ ਭੱਜ ਚੁੱਕੀ ਹੈ। Amritpal Singh Mehron ਦੇ ਸਾਹਮਣੇ ਆ ਕੇ ਇੱਕ ਵਾਰੀ ਉਹਨੇ ਪੂਰੀ ਗੱਲਬਾਤ ਧਰੀ ਜਿੱਥੋਂ ਇਹ ਕੇਸ ਸ਼ੁਰੂ ਹੁੰਦਾ। ਤਾਂ ਹੁਣ ਉਹ ਕੇਸ ਸ਼ੁਰੂ ਹੁੰਦਾ, ਉਸ ਤੋਂ ਬਾਅਦ ਇਹ ਮਾਈ ਹੈ ਜਿਹੜੀ, ਇਹ ਮੌਕਾ ਆਉਣ ਤੇ ਜਦੋਂ ਨਾਨਕਸਰੀਆ ਨੇ ਪਹਿਲਾਂ ਇੱਕ ਵਾਰ ਮਾਫੀ ਮੰਗੀ, ਤੁਸੀਂ ਦੇਖਿਆ ਵੀ ਹੋਣਾ, ਔਰ ਦੂਜੇ ਪਾਸੇ ਉਹਨਾਂ ਨੇ ਫਿਰ ਤੋਂ ਪ੍ਰੈਸ਼ਰ ਪਾ ਦਿੱਤਾ Amritpal Singh Mehron ਤੇ, ਤਾਂ ਫਿਰ ਉਹ ਜਿਹੜੀ ਮਾਈ ਹੈ ਉਹ ਬਦਲ ਗਈ। Amritpal Singh Mehron ਨੇ ਕਿਹਾ ਵੀ ਤੁਹਾਨੂੰ ਹੁਣ ਵੀਡੀਓ ਦੇ ਸਾਹਮਣੇ ਫਿਰ ਤੋਂ ਆਉਣਾ ਪੈਣਾ ਤੇ ਜਿਹੜੇ ਇਹ ਪ੍ਰੂਫ ਨੇ ਇਹ ਮੈਂ ਲਾਉਂਗਾ, ਮੈਂ ਆਪਣੀ ਕਾਰਵਾਈ ਕਰੂੰਗਾ। ਤਾਂ ਜਿਹੜੀ ਉਹ ਮਾਤਾ ਸੀ ਉਹਨੇ ਮਨਾ ਕਰ ਦਿੱਤਾ ਵੀ ਮੈਂ ਸਾਹਮਣੇ ਨਹੀਂ ਆ ਸਕਦੀ। ਤਾਂ ਹੁਣ ਹੁਣ ਤੁਸੀਂ ਦੇਖੋ ਪੰਜਾਬ ਦੀ ਜਨਤਾ ਕਿਸ ਹੱਦ ਤੱਕ ਗਿਰ ਗਈ ਹੈ ਯਾਰ। ਜਿਹੜੇ ਸੂਰਮੇ ਯੋਧੇ ਬਣ ਕੇ ਤੁਹਾਡੇ ਲਈ ਲੜਦੇ ਨੇ, ਤੁਹਾਡੀਆਂ ਇੱਜ਼ਤਾਂ ਬਚਾਉਣ ਦੇ ਲਈ ਗੱਲ ਕਰਦੇ ਨੇ, ਤੁਹਾਡੇ ਲਈ ਲੜਦੇ ਨੇ ਤੇ ਉਹਨਾਂ ਸਾਧਾਂ ਨੂੰ ਅੰਜਾਮ ਤੱਕ ਪਹੁੰਚਾਉਣ ਦੀ ਗੱਲ ਕਰਦੇ ਨੇ, ਤਾਂ ਤੁਸੀਂ ਉਹਨਾਂ ਦੀ ਮੌਕਾ ਆਉਣ ਦੇ ਉੱਤੇ ਬੇਇੱਜ਼ਤੀ ਕਰਵਾ ਦਿੰਦੇ ਹੋ। ਬਹੁਤ ਵੱਡੀ ਗੱਲ ਆ। ਤਾਂ ਪਹਿਲਾਂ ਹੁਣ ਤੁਸੀਂ ਭਾਈ Amritpal Singh Mehron ਦੇਖ ਲਓ ਕੀ ਕਹਿ ਰਹੇ ਨੇ, ਕੀ ਹੋਇਆ Amritpal Singh Mehron ਦੇ ਨਾਲ, ਸੁਣੋ ਉਹਨਾਂ ਦੇ ਜ਼ਬਾਨੀ।
ਵੀ ਹੋਇਆ। ਫੇਰ ਕੇਸ ਆਉਂਦਾ ਵਾ ਜੱਸੀ ਦਾ, ਜੋ ਨਾਨਕਸਰ ਠਾਠ ਦੇ ਵਿੱਚ ਜਿਹੜਾ ਉਹਨੇ ਬੱਚੇ ਦੇ ਨਾਲ ਕੁਕਰਮ ਕੀਤਾ। ਆਪਾਂ ਇਹ ਸਾਰੇ ਕੇਸ ਸੰਗਤ ਦੇ ਸਾਹਮਣੇ ਰੱਖੇ, ਵਿਦ ਨਿਊਜ਼ ਜਿਹੜੀਆਂ ਖਬਰਾਂ ਆਈਆਂ ਸੀ ਉਹ ਵੀ ਸੰਗਤ ਨੂੰ ਦਿਖਾਈਆਂ, ਭਾਈ ਆਹ ਕੁਛ ਹੁੰਦਾ।
ਇਹਨਾਂ ਕੇਸਾਂ ਦੇ ਵਿੱਚ ਚੱਲਦੇ ਚੱਲਦੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਆ ਸਿੱਖ ਬੀਬੀ ਵੱਲੋਂ, ਜਿਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਵੀ ਬਾਬਾ ਲੱਖੇ ਨੇ ਮੈਨੂੰ ਵੀ ਹੱਥ ਲਾਇਆ, ਮੈਂ ਉੱਥੇ ਵੇਖਿਆ ਨਜਾਇਜ਼ ਆਉਂਦਾ ਜਾਂਦੀਆਂ ਸੀ ਕੁੜੀਆਂ ਜਾਂ ਮੱਛੀ ਖਾਂਦਾ ਦੇਖਿਆ। ਦੇਖੋ, ਮੈਂ ਉਹ ਵੀਡੀਓ ਦੇਖੀ ਤੇ ਮੈਂ ਦੱਸਿਆ ਵੀ ਮੇਰੇ ਕੋਲ ਪਹੁੰਚ ਗਈ, ਪਰ ਮੈਂ ਉਹ ਤੇ ਵੀਡੀਓ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ। ਮੈਂ ਨਹੀਂ ਕਿਹਾ ਬਾਬਾ ਲੱਖਾ ਏਦਾਂ ਕਰਦਾ ਸੀ, ਮੈਂ ਨਹੀਂ ਕਿਹਾ ਵੀ ਬਾਬਾ ਮੱਛੀਆਂ ਖਾਂਦਾ ਸੀ, ਮੈਂ ਨਹੀਂ ਕਿਹਾ ਵੀ ਉਹਨਾਂ ਕੋਲ ਕੋਈ ਨਜਾਇਜ਼ ਆਉਂਦਾ ਜਾਂਦਾ ਸੀ, ਕਿਉਂਕਿ ਮੈਂ ਦੇਖਿਆ ਨਹੀਂ, ਕੋਈ ਪ੍ਰੂਫ ਹੀ ਨਹੀਂ। ਉਹ ਤਾਂ ਇੱਕ ਬੀਬੀ ਨੇ ਬਿਆਨ ਦਿੱਤਾ ਤੇ ਆਪਦਾ ਬਿਆਨ ਛਪ ਗਏ। ਨਾਨਕਸਰ ਸੰਪਰਦਾ ਦੇ ਮੁਖੀ ਤੇ ਸੰਗਤ ਨੂੰ ਜਿਹੜੇ ਉੱਥੋਂ ਦੀ ਸੰਗਤ ਜੁੜੀ ਹੋਈ ਆ, ਉਹ ਇਹ ਨਾ ਸੋਚਣ ਵੀ ਮਹਿਰੋਂ ਵਾਲੇ ਨੇ ਇਲਜ਼ਾਮ ਲਾਇਆ, ਉਹ ਇੱਕ ਬੀਬੀ ਵੱਲੋਂ ਇਲਜ਼ਾਮ ਸੀ ਤੇ ਸਾਡਾ ਬਕਾਇਦਾ ਉਹਦੇ ਚ ਨਾਂ ਲਿਆ ਗਿਆ ਸੀਗਾ ਵੀ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਦੀ ਕੀਤੀ ਜਾਵੇ। ਵੈਰੀਫਾਈ ਕੀਤਾ ਸਾਰਾ ਕੁਝ, ਵੀਡੀਓ ਕੇਸ ਪੁਰਾਣਾ ਸੀਗਾ, ਵੀ ਜੇ ਕੋਈ ਪੱਕਾ ਪ੍ਰੂਫ ਮਿਲੂਗਾ ਫੇਰ ਹੀ ਅਸੀਂ ਬਾਬੇ ਲੱਖੇ ਦੇ ਖਿਲਾਫ ਚੱਲਾਂਗੇ, ਬਾਬੇ ਲੱਖੇ ਨੂੰ ਖਿੱਚਾਂਗੇ। ਹਜੇ ਤਾਂ ਅਸੀਂ ਉਹਨਾਂ ਦੇ ਸਿਸਟਮ ਦੇ ਖਿਲਾਫ ਸੀ ਵੀ ਉੱਥੇ ਆਹ ਕੁਛ ਹੋਇਆ ਤੇ ਕਾਰਵਾਈਆਂ ਵੀ ਕਰਾਈਆਂ ਹੋਈਆਂ, ਇੱਥੋਂ ਕੋਈ ਮੁਨਕਰ ਨਹੀਂ ਹੋ ਸਕਦਾ। ਪਰ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਵੀ ਉੱਥੇ ਕੋਈ ਆਉਂਦਾ ਜਾਂਦਾ ਸੀ, ਕੋਈ ਮੰਨਿਆ ਨਹੀਂ ਬੀਬੀ ਤੋਂ ਬਿਨਾਂ। ਨਾ ਹੀ ਅਸੀਂ ਕਿਸੇ ਹੋਰ ਵੀ ਉਹ ਉਸ ਸਮੇਂ ਦੇ ਸੰਗਤ ਨੂੰ ਪੁੱਛਿਆ ਤੇ ਸਾਨੂੰ ਨਹੀਂ ਕੋਈ ਮਿਲਿਆ ਵੀ ਉੱਥੇ ਬਾਬਾ ਵੀ ਇਦਾਂ ਦਾ ਕੁਛ ਛਕਦੇ ਆ। ਦੇਖੋ, ਜਿਹੜੀ ਗੱਲ ਸੱਚੀ ਆ ਸੱਚੀ ਆ, ਜੇ ਦੁਸ਼ਮਣ ਵੀ ਆ ਤੇ ਸੱਚਾ ਤੇ ਸੱਚਾ, ਤੇ ਜੇ ਯਾਰ ਝੂਠਾ ਵਾ ਤੇ ਫਿਰ ਉਹ ਝੂਠ ਹੁੰਦਾ। ਇਸ ਕਰਕੇ ਵੀ ਮੈਂ ਬਾਬੇ ਲੱਖੇ ਤੇ ਕੋਈ ਇਲਜ਼ਾਮ ਨਹੀਂ ਲਾਇਆਗਾ। ਉਹ ਬੀਬੀ ਵੱਲੋਂ ਲਾਏ ਇਲਜ਼ਾਮਾਂ ਦੀ ਮੈਂ ਜ਼ਰੂਰ ਵੈਰੀਫਾਈ ਕੀਤਾ ਸੀ, ਤਫਤੀਸ਼ ਕੀਤੀ ਸੀ ਸਿੰਘਾਂ ਦੇ ਨਾਲ। ਪਿੱਛੇ ਜੇ ਸਭ ਨੂੰ ਯਾਦ ਹੋਣਾ, ਮੈਂ ਮਹੀਨਾ ਜਮਾਂ ਚੁੱਪ ਰਿਹਾ। ਉਹ ਇਸ ਕਰਕੇ ਸੀ ਵੀ ਇਲਜ਼ਾਮ ਬਹੁਤ ਵੱਡੇ ਬੀਬੀ ਵੱਲੋਂ ਲਾਏ ਗਏ ਹਨ ਤੇ ਉਹ ਆਪਾਂ ਨੂੰ ਤਫਤੀਸ਼ ਕਰਨੀ ਚਾਹੀਦੀ ਆ। ਪਰ ਸਾਨੂੰ ਕੁਝ ਨਹੀਂ ਮਿਲਿਆ, ਅਸੀਂ ਬਾਬੇ ਲੱਖੇ ਦੇ ਵਿਰੁੱਧ ਉਹ ਸਿਸਟਮ ਨੂੰ ਲੈ ਕੇ ਨਹੀਂ ਬੋਲ ਸਕਦੇ। ਪਰ ਨਾਨਕਸਰ ਸਿਸਟਮ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਚਰਨ ਘਾਟ ਵਾਲੀ ਜਾਂ ਜੱਸੀ ਵਾਲੀ, ਤੇ ਉਹ ਅਸੀਂ ਕੀਤੀ ਆ, ਹਿੱਕ ਠੋਕ ਕੇ ਕੀਤੀ ਆ। ਤੇ ਜੇ ਗਾਂਹ ਵੀ ਕੋਈ ਸੇਵਾਦਾਰ ਕਰੂਗਾ ਤੇ ਆਪਾਂ ਛੱਡਾਂਗੇ ਨਹੀਂ, ਠੀਕ ਆ। ਪਰ ਇਹ ਬੀਬੀ ਵਾਲੇ ਮਸਲੇ ਦੇ ਵਿੱਚ ਭਾਈ ਆਪਾਂ ਜਿਹੜਾ ਵੈਰੀਫਾਈ ਕੀਤਾ, ਬੀਬੀ ਨੇ ਆਪਣਾ ਨਾਂ ਲਿਆ ਸੀ, ਬੀਬੀ ਦੇ ਬਿਆਨਾਂ ਤੋਂ ਬਿਨਾਂ ਹੋਰ ਕੋਈ ਠੋਸ ਸਬੂਤ ਨਹੀਂ, ਕੋਈ ਠੋਸ ਬੰਦਾ ਨਹੀਂ, ਕੋਈ ਬੀਬੀ ਨਹੀਂ ਸਾਹਮਣੇ ਆਈ ਜਾਂ ਕੋਈ ਸਾਨੂੰ ਪ੍ਰੂਫ ਨਹੀਂ ਮਿਲਿਆ। ਤੇ ਇਸ ਕਰਕੇ ਵੀ ਮੈਂ ਇਸ ਜਿਹੜਾ ਕੇਸ ਆ ਬੀਬੀ ਵਾਲਾ, ਜਿਹੜਾ ਬਾਬੇ ਲੱਖੇ ਦੇ ਜਿਹਨੇ ਇਲਜ਼ਾਮ ਲਾਏ ਸੀ, ਮੈਂ ਇਸ ਕੇਸ 'ਚ ਇਸ ਚੀਜ਼ ਨੂੰ ਡਿਕਲੇਅਰ ਕਰਦਾ ਵੀ ਮੈਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਸੀ ਤੇ ਸਾਨੂੰ ਕੁਝ ਵੀ ਪ੍ਰੂਫ ਜਾਂ ਸੱਚਾਈ ਨਹੀਂ ਇਹਦੇ 'ਚ ਮਿਲੀ। ਜਿਹੜੀ ਲੜਕੀ ਲਾਪਤਾ ਹੋਈ ਸੀ, ਅਸੀਂ ਉੱਧਰ ਵੀ ਗਏ ਸੀ ਸੰਗਰੂਰ ਵੱਲ, ਤੇ ਉਹ ਸਾਨੂੰ ਰਾਹ 'ਚੋਂ ਮੋੜ ਦਿੱਤਾ ਗਿਆ ਸੀਗਾ ਵੀ ਉਹ ਬਿਆਨ ਨਹੀਂ ਦੇਣਾ ਚਾਹੁੰਦੇ। ਤੇ ਉਹ ਲੜਕੀ ਘਰੋਂ ਤੁਰੀ ਸੀਗੀ ਤੇ ਲੁਧਿਆਣਿਓਂ ਜਗਰਾਉਂ ਗਈ ਸੀ, ਤੇ ਇਹ ਵੀ ਕਲੀਅਰ ਨਹੀਂ ਉਹ ਨਾਨਕਸਰ ਗਈ ਸੀ। ਉਹਨਾਂ ਨੇ ਇਹ ਸਾਨੂੰ ਫੋਨ ਤੇ ਦੱਸਿਆ ਤੇ ਅਸੀਂ ਵਾਪਸ ਮੁੜ ਆਏ ਸੀ। ਉਸ ਤੋਂ ਬਾਅਦ ਸਾਡਾ ਇਸ ਬੀਬੀ ਨੇ ਨਾਲ ਵੀ ਗੱਲਬਾਤ ਨਹੀਂ ਹੋਈਗੀ। ਤੇ ਮੈਂ ਜਿੰਨੀ ਕੁ ਵੈਰੀਫਿਕੇਸ਼ਨ ਕੀਤੀ ਆ ਜਾਂ ਗੱਲਬਾਤ ਕੀਤੀ ਆ, ਮੈਨੂੰ ਇਸੇ ਵਿੱਚ ਕੁਝ ਵੀ ਠੋਸ ਸਬੂਤ ਨਹੀਂ ਮਿਲਿਆ, ਤੇ ਇਸ ਕਰਕੇ ਜੇ ਕੋਈ ਪ੍ਰੂਫ ਨਹੀਂ ਹੈਗਾ। ਦੂਜੀਆਂ ਵੀ ਮੈਂ ਜਿਹੜੇ ਬੱਚੇ ਆ ਜਾਂ ਦੂਜੇ ਪਰਿਵਾਰ ਹੋਰ ਆ, ਜੇ ਭਾਈ ਨੰਗੇ ਧੜ ਸਾਹਮਣੇ ਮੂੰਹ ਲੈ ਕੇ ਸਾਹਮਣੇ ਆਉਂਗੇ ਤੇ ਕੋਈ ਪ੍ਰੂਫ ਠੋਸ ਹੋਊਗਾ ਤੇ ਗਾਂਹ ਜਿਹੜਾ ਮਰਜ਼ੀ ਬੰਦਾ ਹੋਵੇ ਆਪਾਂ ਜ਼ਰੂਰ ਕਾਰਵਾਈ ਕਰਾਵਾਂਗੇ। ਤੇ ਗੱਲ।
ਦਰਅਸਲ ਹੁਣ ਜਿਹੜੇ ਪ੍ਰੂਫਾਂ ਦੀ ਗੱਲ ਕਰਦਾ Amritpal Singh Mehron, ਹੁਣ ਉਹ ਜਿਹੜੀ ਮਾਤਾ ਸੀ ਉਹਨੇ ਮੀਡੀਆ ਦੇ ਵਿੱਚ ਆਉਣ ਤੋਂ ਇਨਕਾਰ ਕੀਤਾ, ਇਸ ਕਰਕੇ ਇਹ ਕੇਸ ਆ ਜਿਹੜਾ ਇਹ ਇੱਥੇ ਆ ਕੇ ਉਲਝ ਜਾਂਦਾ। ਤੇ ਹੁਣ ਭਾਈ Amritpal Singh Mehron ਇਸ ਗੱਲ ਦੀ ਖੁਦ ਕਹਿ ਰਹੇ ਨੇ ਵੀ ਜਿਹੜੇ ਸਬੂਤ ਸਾਡੇ ਕੋਲ ਹੋਣੇ ਚਾਹੀਦੇ ਸੀ ਉਹ ਤਾਂ ਨਹੀਂ ਹੈਗੇ, ਪਰ ਜਿਹੜੀ ਨਾਨਕਸਰ ਦੇ ਵਿੱਚ ਉਹ ਘਟਨਾ ਵਾਪਰੀ ਹੈ ਉਹਦੀ ਅਸੀਂ ਕਹਿੰਦਾ ਹਿੱਕ ਠੋਕ ਕੇ ਅਗਵਾਈ ਕੀਤੀ ਹੈ ਵੀ ਹਾਂ ਬਈ ਇਹ ਹੋਇਆ। ਪਰ ਹੁਣ ਪੰਜਾਬ ਦੀਆਂ ਔਰਤਾਂ ਦੇ ਮਗਰ ਲੱਗਣ ਵਾਲਾ ਬੰਦਾ ਯੋਧਾ ਕੋਈ ਸੂਰਮਾ ਆਉਣ ਵਾਲੇ ਟਾਈਮਾਂ ਦੇ ਵਿੱਚ ਕਿਵੇਂ ਲੱਗੂਗਾ ਯਾਰ? ਇਹ ਗੱਲ ਪੰਜਾਬ ਦੀਆਂ ਔਰਤਾਂ ਤੋਂ ਸਾਬਤ ਹੁੰਦੀ ਹੈ, ਜਿਹੜੀਆਂ ਐਸੀਆਂ ਔਰਤਾਂ ਦੀ ਗੱਲ ਕਰਦਾ ਮੈਂ ਜਿਹੜੀਆਂ ਪਹਿਲਾਂ ਕਹਿ ਕੇ ਤੇ ਫਿਰ ਬਾਅਦ ਦੇ ਵਿੱਚ ਇਹੋ ਬਿਆਨ ਮੁੱਕਰ ਜਾਂਦੀਆਂ ਨੇ ਮੌਕੇ ਦੇ ਵਿੱਚ ਆ ਕੇ। ਹੁਣ ਮੌਕੇ ਦੇ ਉੱਤੇ Amritpal Singh Mehron ਨੇ ਕੀ ਕਿਹਾ? ਉਸ ਮਾਤਾ ਨੂੰ ਕਿਹਾ ਵੀ ਭਾਈ ਵੀਡੀਓਗ੍ਰਾਫੀ ਯਾਨੀ ਸਾਰੀ ਹੋਣੀ ਆ ਤਾਂ ਮੀਡੀਆ ਦੇ ਸਾਹਮਣੇ ਤਾਂ ਆਉਣਾ ਪੈਣਾ, ਸੱਚ ਲਿਆਉਣਾ ਤਾਂ ਪਹਿਲਾਂ ਵੀ ਤਾਂ ਆਈ ਹੈ, ਜਾਂ ਤਾਂ ਫਿਰ ਪਹਿਲਾਂ ਵੀ ਨਾ ਆਉਂਦੀ। ਤਾਂ ਹੁਣ ਉਸ ਨੇ ਇਨਕਾਰ ਕੀਤਾ। ਸੋ ਇਸ ਕਰਕੇ ਸਾਡਾ ਜਿਹੜਾ ਕੋਈ ਸੂਰਮਾ ਯੋਧਾ ਹੁੰਦਾ, ਔਰਤਾਂ ਦੀਆਂ ਇੱਜ਼ਤਾਂ ਬਚਾਉਣ ਵਾਲਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਲਾ, ਉਹਨਾਂ ਬੰਦਿਆਂ ਦੀ ਮੌਕਾ ਆਉਣ ਦੇ ਉੱਤੇ ਯਾਰ ਬੇਇੱਜ਼ਤੀ ਕਰਵਾ ਦਿੱਤੀ ਜਾਂਦੀ ਹੈ। ਦੱਸੋ ਕੌਣ ਇਹਨਾਂ ਦੀ ਰੱਖਿਆ ਕਰੂਗਾ ਆਉਣ ਵਾਲੇ ਟਾਈਮਾਂ ਦੇ ਵਿੱਚ? ਇਹ ਵਿਸ਼ਵਾਸ ਉੱਠ ਜਾਂਦਾ ਹੋਰ ਲੋਕਾਂ ਤੋਂ ਵੀ, ਜਿਹੜੇ ਹੋਰ ਲੋਕ ਨੇ ਇਹੋ ਜਿਹੀਆਂ ਪੀੜਾਂ ਦੇ ਵਿੱਚ ਕਈ ਵਾਰੀ ਇਲਜ਼ਾਮਾਂ ਦੇ ਵਿੱਚ ਬੰਦਾ ਘਿਰ ਜਾਂਦਾ, ਇਹੋ ਜਿਹੀਆਂ ਚੱਕਰਾਂ ਦੇ ਵਿੱਚ ਆ ਜਾਂਦਾ, ਤਾਂ ਉਹਨਾਂ ਲੋਕਾਂ ਦੇ ਲਈ ਯੋਧਿਆਂ ਨੂੰ ਖੜਨਾ ਬੜਾ ਮੁਸ਼ਕਲ ਹੋ ਜਾਊਗਾ, ਕਿਉਂਕਿ ਸ਼ੱਕ ਦੀ ਨਜ਼ਰ ਦੇ ਨਾਲ ਹਰ ਕਿਸੇ ਨੂੰ ਦੇਖਣਾ ਪੈਣਾ ਕਿ ਜਦੋਂ ਸਾਡੇ ਲੋਕ ਜਿਹੜੇ ਇੰਨੀ ਕਦਰ ਗਿਰ ਗਏ ਨੇ, ਇਸ ਹੱਦ ਤੱਕ ਗਿਰ ਗਏ ਨੇ ਕਿ ਮੌਕੇ ਤੇ ਆ ਕੇ ਯਾਰ ਸਾਵੇਂ ਬੰਦੇ ਦੀ ਬੇਇੱਜ਼ਤੀ ਕਰਵਾ ਦੇਣੀ ਜਿਹੜਾ ਤੁਹਾਡੀ ਰੱਖਿਆ ਕਰਦਾ। ਤਾਂ ਪੰਜਾਬੀਓ ਮੇਰੀ ਹੁਣ ਅਪੀਲ ਹੈ, ਇਹ ਵੀਡੀਓ ਮੇਰਾ ਵੀਰ ਸਾਰੇ ਮੈਂ ਕਹਿੰਦਾ ਵੀ ਪੰਜਾਬ ਦੇ ਭੈਣ ਭਰਾਵਾਂ ਤੱਕ ਪਹੁੰਚਾ ਦੇਣਾ, ਤਾਂ ਕਿ ਲੋਕਾਂ ਦੀ ਜਿਹੜੀ ਅਸਲੀ ਕਰਤੂਤ ਹੈ ਇਹੋ ਜਿਹੀਆਂ ਔਰਤਾਂ ਦੀ, ਮੈਂ ਉਹਨਾਂ ਹੀ ਔਰਤਾਂ ਨੂੰ ਕਹੂੰਗਾ ਜਿਹੜੀਆਂ ਇਹੋ ਜਿਹੀਆਂ ਹੈਗੀਆਂ ਨੇ, ਤਾਂ ਇਹਨਾਂ ਦੀ ਜਿਹੜੀ ਅਸਲੀਅਤ ਆ ਉਹ ਸਾਹਮਣੇ ਜਾਵੇ, ਤਾਂ ਕਿ ਅੱਗੇ ਤੋਂ ਇਹਨਾਂ ਲੋਕਾਂ ਬਾਰੇ ਹੋਰ ਵੀ ਸਾਡੇ ਯੋਧੇ ਸੁਚੇਤ ਰਹਿਣ, ਇਹੋ ਜਿਹੇ ਲੋਕਾਂ ਦੀ ਨਾ ਰੱਖਿਆ ਕਰਨ। ਯਾਰ ਕਿਉਂ ਆਪਦਾ ਨਾਮ ਖਰਾਬ ਕਰਦੇ ਆ, ਮੈਂ ਤਾਂ ਇਹੀ ਗੱਲ ਕਹੂੰਗਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣੀ। ਧੰਨਵਾਦ।